ਕਰੀਏ।
ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੀ ਤੁਹਾਨੂੰ ਧਮਕੀ ਆਈ ਉਸ ਬਾਰੇ ਚ?
ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦੇ ਹਾਂ ਜੀ। ਜਿਹੜੀ ਗੱਲ ਕਰੀਏ ਸ਼ਹਿਨਾਜ਼ ਭੱਟੀ, ਜਿਹੜਾ ਇੱਕ ਅਮ- ਅ, ਪਾ- ਜਿਹੜਾ ਇੱਕ ਪਾਕਿਸਤਾਨੀ ਗੈਂਗਸਟਰ ਹੈ, ਸ਼ਹਿਨਾਜ਼ ਭੱਟੀ ਸਭ ਤੋਂ ਵੱਡਾ ਗੈਂਗਸਟਰ ਮੰਨਿਆ ਜਾਂਦਾ ਸਾਡੇ ਇੰਡੀਆ 'ਚ ਵੀ, ਪਾਕਿਸਤਾਨ 'ਚ ਵੀ, ਜਿਹੜਾ ਕਿ ਹਰ ਬੰਦੇ ਨੂੰ ਧਮਕੀਆਂ ਦੇ ਕੇ ਫਿਰੌਤੀਆਂ ਮੰਗਦੇ ਨੇ। ਉਹਦੇ ਅਗੇਂਸਟ ਅੱਜ ਪ੍ਰੈਸ ਕਾਨਫਰੰਸ ਕਰ ਰਿਹਾ, ਜਿਹੜਾ ਕਿ ਮੈਨੂੰ ਥ੍ਰੈਟ ਕਰ ਰਿਹਾ, ਪਿਛਲੇ ਤਿੰਨ ਤੋਂ ਚਾਰ ਦਿਨਾਂ ਤੋਂ ਥ੍ਰੈਟ ਕਰ ਰਿਹਾ ਤੇ ਕਾਲਾਂ ਕਰਦਾ ਮੈਨੂੰ, ਲਾਈਵ ਕਾਲ ਕਰਦਾ, WhatsApp ਕਾਲ ਕਰਦਾ। ਰਾਤ ਵੀ ਤਕਰੀਬਨ ਕਾਲ ਆਈ, ਉਹਦਾ ਮੈਸੇਜ ਵੀ ਆਉਂਦਾ ਕਿ ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਤੇ ਸਵੇਰ ਕਾਲ ਕਰਕੇ ਕਹਿੰਦਾ ਕਿ ਤੇਰੇ ਘਰੇ ਆਪਣਾ ਮੈਂਗੋ ਭੇਜਦੇ ਆ, ਬਨਾਨਾ ਸ਼ੇਕ ਭੇਜਦੇ ਆ, ਆਪਣਾ ਐਡਰੈਸ ਸੈਂਡ ਕਰ, ਲਾਈਵ ਲੋਕੇਸ਼ਨ ਦੱਸ ਕਿੱਥੇ ਉਹਦੀ ਤੇਰੀ ਲੋਕੇਸ਼ਨ ਹੈ। ਤੇ ਐਦਾਂ ਦੀਆਂ ਗੱਲਾਂ ਮਤਲਬ ਤਿੰਨ ਦਿਨ ਤੋਂ, ਪਿਛਲੇ ਤਿੰਨ ਦਿਨ ਤੋਂ ਲਗਾਤਾਰ ਇਹ ਥ੍ਰੈਟ ਆ ਰਹੇ ਨੇ। ਤੇ ਕਹਿੰਦਾ ਤੇਰਾ ਨੁਕਸਾਨ ਬੁਰਾ ਹੋਊਗਾ। ਫਿਰ ਫੈਮਿਲੀ ਦੀ ਗੱਲ ਕਰਨ ਲੱਗੇ, ਤੇਰੀ ਫੈਮਿਲੀ ਕਿਵੇਂ ਹੈ, ਠੀਕ ਹੈ, ਤੂੰ ਕਿਵੇਂ ਹੈ, ਠੀਕ ਹੈ, ਆਪਣੀ ਲਾਈਵ ਲੋਕੇਸ਼ਨ ਭੇਜ ਤੇ ਤੈਨੂੰ ਦੱਸਦੇ ਆ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ। ਦੇਖੋ, ਇੱਕ ਸ਼ਹਿਨਾਜ਼ ਭੱਟੀ ਜਿਹੜਾ ਸਭ ਤੋਂ ਵੱਡਾ ਗੈਂਗਸਟਰ ਸਾਡੇ ਭਾਰਤ ਦਾ ਵੀ ਮੰਨਿਆ ਜਾਂਦਾ, ਪਾਕਿਸਤਾਨ ਦਾ ਵੀ ਹੈ, ਤੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦਾ। ਹਰ ਇੱਕ ਮਸਲੇ 'ਚ ਪੰਜਾਬ ਦੇ ਵਿੱਚ ਇਹ ਬੰਦਾ ਆ ਕੇ ਬੋਲਣ ਦਾ ਬਿਆਨਬਾਜ਼ੀ ਕਰਨੀ ਸ਼ੁਰੂ ਕਰ ਦਿੰਦਾ। ਜਿਹੜਾ ਸ਼ਹਿਨਾਜ਼ ਭੱਟੀ ਹੈ, ਉਹ ਪੰਜਾਬ ਦੇ ਹਰ ਮਸਲੇ 'ਚ ਆ ਕੇ ਬੋਲਣਾ ਸ਼ੁਰੂ ਕਰ ਦਿੰਦਾ। ਤੇ ਅੰਮ੍ਰਿਤਪਾਲ ਮਹਿਰੋਂ ਨੂੰ ਕਹਿੰਦਾ ਇਹਨੇ ਬਹੁਤ ਚੰਗਾ ਕੰਮ ਕੀਤਾ। ਕੀ ਚੰਗਾ ਕੰਮ ਕੀਤਾ ਜੀ? ਕਮਲ ਕੌਰ ਦਾ ਉਹਨੇ ਕਤਲ ਕਰਤਾ, ਕਤਲ ਕਰਕੇ ਬਾਹਰ ਭੱਜ ਗਿਆ, ਤੇ ਉਹ ਤੋਂ ਬਾਅਦ ਉਹਨੂੰ ਕਹਿੰਦਾ ਕਿ ਇਹ ਪੰਜਾਬ ਦਾ ਯੋਧਾ ਹੈ, ਇਹਨੇ ਇੱਕ ਸੋਧਾ ਲਾਤਾ। ਕਿਸ ਗੱਲ ਦਾ? ਕਿਸੇ ਗਰੀਬ ਨੂੰ ਮਾਰ ਦੇਣਾ, ਗਰੀਬ ਦੀ ਹੱਤਿਆ ਕਰ ਦੇਣੀ, ਉਹ ਯੋਧਾ ਹੋ ਗਿਆ? ਆਪਣੇ ਹਾਣ ਦੇ ਨਾਲ ਪੰਗਾ ਲੈਣਾ ਚਾਹੀਦਾ ਸੀ। ਜਿਹੜਾ ਆਪਣੇ ਹਾਣ ਦੇ ਨਾਲ, ਬਰਾਬਰ ਦੇ ਨਾਲ ਪੰਗਾ ਲਵੇ, ਫਿਰ ਪਤਾ ਲੱਗਦਾ ਵੀ ਕਿੱਥੇ ਪੰਗਾ ਲਿਆ, ਕਿੱਥੇ ਮੱਥਾ ਲਾਇਆ। ਫਿਰ ਇਹ ਲੋਕ ਅੰਮ੍ਰਿਤਪਾਲ ਮਹਿਰੋਂ ਵਰਗੇ ਜਾਂ ਗੈਂਗਸਟਰ ਸ਼ਹਿਨਾਜ਼ ਭੱਟੀ ਵਰਗੇ, ਇਹ ਇੱਕ ਸਿਰਫ ਲੋਕਾਂ ਨੂੰ ਕਹਿੰਦੇ ਕੁਛ, ਕਰਦੇ ਕੁਛ, ਡਰਾਉਣਾ ਧਮਕਾਉਣਾ ਸ਼ੁਰੂ ਕਰ ਦਿੰਦੇ ਨੇ। ਤੇ ਇਹ ਤੋਂ ਬਾਅਦ ਦੀ ਗੱਲ ਕਰੀਏ, ਲਗਾਤਾਰ ਹੀ ਕਹਿੰਦੇ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਤੁਸੀਂ ਬਦਨਾਮ ਕਰ ਰਹੇ ਹੋ। ਬਦਨਾਮ ਕੀ ਕਰਤਾ? ਇੱਕ ਉਹਨੇ ਕੁੜੀ ਦਾ ਕਤਲ ਕਰਤਾ ਤੇ ਬਾਣੇ ਨੂੰ ਬਦਨਾਮ ਕੀਤਾ। ਗੁਰੂ ਸਾਹਿਬਾਨਾਂ ਨੇ ਬਾਣਾ ਸਾਡੀ ਹਿਫਾਜ਼ਤ ਲਈ ਪਾਇਆ ਸੀ, ਇੱਕ ਪਹਿਚਾਣ ਬਣਾਈ ਸੀ ਗੁਰੂ ਸਾਹਿਬਾਨਾਂ ਨੇ, ਪਰ ਇਹਨੇ ਬੰਦਿਆਂ ਨੇ ਇੱਕ ਬਾਣੇ ਦਾ, ਅੰਮ੍ਰਿਤਪਾਲ ਮਹਿਰੋਂ ਨੇ ਬਿਲਕੁਲ ਨਾਂ ਬਦਨਾਮ ਕਰਕੇ ਰੱਖ ਦਿੱਤਾ ਕਿ ਲੋਕ ਅੱਜ ਇਸ ਬਾਣੇ ਤੋਂ ਡਰਨਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦਾ ਕੰਮ ਕੀ ਆ? ਹਰ ਦੁਕਾਨ ਤੇ ਜਾ ਕੇ ਕਿਰਪਾਨਾਂ ਲੈ ਕੇ ਖੜੇ ਖੜੇ ਹੋ ਜਾਂਦੇ ਨੇ, ਵੱਢਣਾ ਟੁਕਣਾ ਸ਼ੁਰੂ ਕਰਦੇ। ਜਿਵੇਂ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਥੋੜੇ ਦਿਨ ਪਹਿਲਾਂ ਦੀ, ਉੱਥੇ ਕਿਸੇ ਦਾ ਗੁੱਟ ਵੱਢਤਾ ਨਿਹੰਗ ਸਿੰਘਾਂ ਨੇ। ਉਹ ਤੋਂ ਬਾਅਦ ਇੱਕ ਹੋਰ ਜਲੰਧਰ ਦੀ ਗੱਲ ਕਰੀਏ, ਉੱਥੇ ਜਾ ਕੇ ਇੱਕ ਸ਼ਾਪ ਤੇ ਜਾ ਕੇ ਗੁੰਡਾਗਰਦੀ ਸ਼ੁਰੂ ਕਰ ਦਿੰਦੇ ਨੇ ਕਰਨੀ। ਵੀ ਇਦਾਂ ਦਾ ਮਾਹੌਲ ਕਰਨਾ ਕੀ ਚਾਹੁੰਦੇ ਨੇ? ਸਾਡੇ ਪੰਜਾਬ ਦਾ ਖਰਾਬ ਕਰਕੇ ਰੱਖਤਾ ਇਹਨਾਂ ਨੇ। ਮੈਂ ਨਹੀਂ ਕਹਿੰਦਾ ਕਿ ਅੰਮ੍ਰਿਤਪਾਲ ਬਿਲਕੁਲ ਨਿਹੰਗ ਨਹੀਂ, ਇਹ ਸਿਰਫ ਇਹਨੇ ਨਿਹੰਗਾਂ ਦਾ ਬਾਣਾ ਪਾ ਕੇ ਉਹਨਾਂ ਦੀ ਬੇਅਦਬੀ ਕੀਤੀ ਹੈ। ਇਹਦਾ ਬਾਣਾ ਲੁਹਾਇਆ ਜਾਵੇ। ਤੇ ਦੇਖੋ ਉਹ ਭੱਜਿਆ ਫਿਰਦਾ ਏ, ਬਠਿੰਡਾ ਪੁਲਿਸ ਉਹਦੇ ਪਿੱਛੇ ਹੈ, ਹੋਰ ਬਹੁਤ ਵੱਖ-ਵੱਖ ਟੀਮਾਂ ਜਿਹੜੀਆਂ ਸਾਰੀਆਂ ਹੀ ਪਿੱਛੇ ਨੇ ਇਸ ਟਾਈਮ, ਤੇ ਇਹਨਾਂ ਨੂੰ ਫੜਨ ਦੇ ਵੱਖ ਵੱਖ ਟੀਮਾਂ ਜੁੜੀਆਂ ਨੇ। ਤੇ ਬਾਕੀ ਅੱਜ ਮੇਰੇ ਨਾਲ ਰੋਕੀ ਭਾਈ ਸਾਹਿਬ ਮੇਰੇ ਨਾਲ ਨੇ ਤੇ ਇਹ ਵੀ ਗੱਲ ਕਰਨਗੇ।
ਪਹਿਲਾਂ ਤਾਂ ਸਾਰੇ ਮੀਡੀਆ ਦਾ ਬਹੁਤ-ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਤੇ ਜਿੱਦਾਂ ਹੀ ਮੈਂ ਆਪਣੇ ਭਰਾ, ਮੇਰੇ ਵੱਡੇ ਭਰਾ ਸਿਮਰਨਜੀਤ ਮਾਨ ਦੀ ਮੇਰੇ ਵੱਡੇ ਭਰਾ ਸਿਮਰਨਜੀਤ ਮਾਨ ਦੀ ਮੈਂ ਰਿਕਾਰਡਿੰਗ ਸੁਣੀ ਤੇ ਰਿਕਾਰਡਿੰਗ 'ਚ ਸ਼ਜ਼ਾਦ ਭੱਟੀ ਜਿਹੜਾ ਆਪਣੇ ਆਪ ਨੂੰ ਡੌਨ ਦੱਸਦਾ ਹੈ, ਗੈਂਗਸਟਰ ਦੱਸਦਾ ਹੈ, ਉਹਦੀ ਮੈਂ ਰਿਕਾਰਡਿੰਗ ਸੁਣੀ। ਉਹ ਕੋਈ ਸਟਾਰ ਦੀ ਗੱਲ ਕਰਦਾ ਵੀ ਸਟਾਰ ਭੇਜੋ, ਪੈਸੇ ਭੇਜੋ, ਤੇ ਮੇਰੇ ਜਿਹੜੇ ਬਹੁਤ ਹੀ ਅਜੀਜ਼ ਦੋਸਤ ਹੈ ਮਾਨ ਨੂੰ ਮੈਂਗੋ ਭੇਜਣ ਦੀ ਗੱਲ ਕਰਦਾ ਹੈ ਤੇ ਮਾਰਨ ਦੀ ਧਮਕੀ ਦੇਣ ਦੀ ਗੱਲ ਕਰਦਾ ਹੈ। ਤੇ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਕਿ ਸ਼ਜ਼ਾਦ ਭੱਟੀ ਜਿਹੜਾ ਹੈ ਅੰਮ੍ਰਿਤਪਾਲ ਮਹਿਰੋਂ ਦੀ ਹੱਕ ਦੇ ਵਿੱਚ ਗੱਲ ਕਰਦਾ ਕਿ ਵੀ ਬਹੁਤ ਚੰਗਾ ਕੀਤਾ ਕਿ ਉਹਨੇ ਕਮਲ ਕੌਰ ਭਾਬੀ ਨੇ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਕੰਟੈਂਟ ਹੈ ਉਹ ਗਲਤ ਪਾਉਂਦੀ ਸੀ, ਇਹਦਾ ਸੋਧਾ ਲਾਣਾ ਜ਼ਰੂਰੀ ਸੀ। ਪਰ ਮੈਂ ਉਹਨਾਂ ਦੀ ਨੌਲੇਜ ਦੇ ਵਿੱਚ ਇੱਕ ਗੱਲ ਲੈਣਾ ਚਾਹੁੰਦਾ ਕਿ ਪੀਕੇ ਮਸਤ ਕਰਕੇ ਚੈਨਲ ਹੈ ਪਾਕਿਸਤਾਨ ਦਾ, ਪੀਕੇ ਮਸਤ ਕਰਕੇ ਚੈਨਲ, ਤੇ ਇਹਦੇ ਵਿੱਚ ਕਈ ਇੱਕ ਨਾਸਿਰ ਆਰਟਿਸਟ ਹੈ ਜਿਹੜੇ ਕਾਮੇਡੀ ਕਰਦੇ ਆ, ਪਾਕਿਸਤਾਨ ਕਾਮੇਡੀ ਦੀ ਗੱਲ ਕਰਦੇ ਆ, ਤੇ ਕਾਫੀ ਜਣੇ ਇਹਦੇ ਚ, ਇੱਕ ਮੁਸਕਾਨ ਹੈ, ਖੂਬ ਆਪਣਾ ਖੁਸ਼ਬੂ ਹੈ, ਕਾਫੀ ਲੇਡੀਜ਼ ਵੀ ਹੈ, ਠਾਕੁਰ ਹੈ। ਤੇ ਇਹ ਹਮੇਸ਼ਾ ਹੀ ਤੁਸੀਂ ਇੱਕ ਵੀਡੀਓ ਦੇਖੀ ਹੋਣੀ, ਬਹੁਤ ਜ਼ਿਆਦਾ ਟਿਕਟੋਕ ਤੇ ਵੀ ਚੱਲੀ ਸੀ, ਹੋਰ ਵੀ ਕਈ ਚੈਨਲਾਂ ਤੇ ਚੱਲੀ ਸੀਗੀ, ਕਈ ਆਪਣਾ ਸੋਸ਼ਲ ਮੀਡੀਆ ਤੇ ਚੱਲੀ ਸੀ ਵੀ ਨਿੰਮਿਆ ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ, ਐਦਾਂ ਕਰਕੇ ਕਾਫੀ ਗਲਤ ਕੰਟੈਂਟ ਸੀ ਉਹਦੇ 'ਚ। ਜਦੋਂ ਵੀ ਆਪਾਂ ਦੇਖਦੇ ਆ ਇਹਨਾਂ ਦੇ ਪਾਕਿਸਤਾਨ ਦੀ ਕੋਈ ਵੀ ਵੀਡੀਓ ਕਾਮੇਡੀ 'ਚ ਦੇਖਦੇ ਆ ਆਪਾਂ, ਉਹਦੇ 'ਚ ਉਹਦੇ 'ਚ ਦੱਸਦੇ ਆ ਅੱਜ ਅਸੀਂ ਨਲਕੇ ਦਾ ਪਾਣੀ ਚੈੱਕ ਕਰਨਾ, ਸਾਨੂੰ ਬਹੁਤ ਮਜ਼ਾ ਆ ਰਿਹਾ, ਸਾਨੂੰ ਐਦਾਂ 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 ਦੇ ਕੰਟੈਂਟ ਪਾਏ ਜਾਂਦੇ ਆ। ਸ਼ਜ਼ਾਦ ਭੱਟੀ ਕਿੱਦਾਂ ਦਾ ਬੰਦਾ ਹੈ ਕੁਛ ਜੋ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਇਹਨੂੰ ਕੋਈ ਮਤਲਬ ਨਹੀਂ ਹੈ ਕਿਸੇ ਗਲਤ ਕੰਟੈਂਟ ਦਾ। ਇਹ ਜਿਹੜਾ ਅੰਮ੍ਰਿਤਪਾਲ ਮਹਿਰੋਂ ਦੀ ਸਪੋਰਟ ਦੇ ਵਿੱਚ ਆਇਆ ਵੀ ਚੰਗਾ ਕੀਤਾ, ਸੋਧਾ ਲਾਤਿਆ, ਉਸ ਤੋਂ ਬਾਅਦ ਮੇਰੇ ਭਾਈ ਨੂੰ ਧਮਕੀ ਦੇ ਰਿਹਾ। ਇਹ ਤਾਂ ਬਹੁਤ ਛੋਟੀ ਛੋਟੀ ਗੱਲਾਂ ਕਰ ਰਿਹਾ, ਕਹਿੰਦਾ ਇਹ ਕਹਿੰਦਾ ਮੈਂ ਗ੍ਰਨੇਡ ਗੇਰ ਦਾਂਗਾ, ਮੈਂ ਅੰਬ ਗੇਰ ਦਾਂਗਾ। ਇਹ ਜਿੱਥੇ ਵੀ ਇਹਨੇ ਗ੍ਰਨੇਡ ਗੇਰਿਆ, ਮੈਨੂੰ ਲੱਗਦਾ ਗਿੱਲਾ ਹੀ ਗ੍ਰਨੇਡ ਗੇਰਿਆ। ਇਹ ਇੰਡੀਆ ਨੇ ਹੁਣੇ ਜਵਾਬ ਦਿੱਤਾ ਸੀ ਪਾਕਿਸਤਾਨ ਨੂੰ, ਪਰ ਇਹਨਾਂ ਨੂੰ ਫੇਰ ਅਕਲ ਨਹੀਂ ਆਈ ਕਿ ਫੇਰ ਦੁਬਾਰੇ ਪੰਜਾਬ ਨੂੰ ਇਹ ਟਾਰਗੇਟ ਕਰ ਰਿਹਾ, ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਪਰ ਮੈਂ ਆਪ ਜੀ ਦੇ ਮੀਡੀਆ ਦੇ ਮਾਧਿਅਮ ਨਾਲ ਇਹ ਗੱਲ ਕਹਿਣਾ ਚਾਹੁੰਦਾ ਸ਼ਜ਼ਾਦ ਭੱਟੀ ਨੂੰ ਕਿ ਵੀ ਜੇ ਤੂੰ ਆਪਣੇ ਆਪ ਨੂੰ ਜ਼ਿਆਦਾ ਹੀ ਗੈਂਗਸਟਰ ਬਣਦਾ, ਬਦਮਾਸ਼ ਬਣਦਾ, ਤੇ ਜਿਹੜਾ ਇਹ ਗਲਤ ਕੰਟੈਂਟ, ਗਲਤ ਬੋਲਣਾ ਸਭ ਤੋਂ ਪਹਿਲਾਂ ਪਾਕਿਸਤਾਨ ਤੋਂ ਹੀ ਸ਼ੁਰੂ ਹੋਇਆ। ਐਮ ਕੇ ਮਸਤ ਕਰਕੇ ਚੈਨਲ ਹੈ, ਪਾਕਿਸਤਾਨ ਮੀਡੀਆ ਕਾਮੇਡੀ ਕਰਕੇ ਚੈਨਲ ਹੈ। ਇਹ ਇੰਨੇ ਗਲਤ ਗਲਤ ਕੰਟੈਂਟ ਪਾਉਂਦੇ, ਇਹਨਾਂ ਨੇ ਇਹਨਾਂ ਨੂੰ ਵੀ ਮਾਰੋ, ਇਹਨਾਂ ਨੂੰ ਵੀ ਕੁੱਟੋ ਜੇ ਤੁਹਾਡੇ 'ਚ ਦਮ ਹੈ। ਤੈਨੂੰ ਸਿਰਫ ਇੱਕ ਇਕੱਲਾ ਪੰਜਾਬ ਹੀ ਦਿਖਦਾ ਹੈ, ਪੰਜਾਬ ਦੇ ਮੁੱਦੇ ਤੇ ਹੀ ਬੋਲਦਾ। ਕਿਉਂ? ਕਿਉਂਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈ। ਛੋਟ ਧਮਕੀ ਦੇਣ ਦੀ ਜਾਂ ਮਾਰਨ ਦੀ, ਤੂੰ ਤਾਂ ਇੱਕ ਮੱਛਰ ਨਹੀਂ ਮਾਰ ਸਕਦਾ। ਜੇ ਤੇਰੇ 'ਚ ਦਮ ਹੈ ਤੂੰ ਇੰਡੀਆ ਆ ਜਾ, ਇੰਡੀਆ ਦੇ ਬਾਰਡਰ ਤੇ ਆ ਜਾ। ਤੂੰ ਅਰਬਨ ਕੰਟਰੀਆਂ ਦੀ ਗੱਲ ਦੱਸ ਰਿਹਾ, ਤੂੰ ਨੇਪਾਲ ਦੀ ਕੰਟਰੀ ਚ ਆ ਜਾ, ਜਿੱਥੇ ਵੀ ਆਏਗਾ ਅਸੀਂ ਖੜੇ ਹੋਵਾਂਗੇ। ਜੈ ਭੀਮ, ਜੈ ਭਾਰਤ।
ਤੇ ਸ਼ਹਿਜ਼ਾਦ ਭੱਟੀ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ। ਤੇ ਇੱਕ ਅੰਮ੍ਰਿਤਪਾਲ ਮਹਿਰੋਂ ਦੇ ਨਾ ਕੁਝ ਬੰਦੇ ਤਿੰਨ ਤੋਂ ਚਾਰ ਦਿਨਾਂ ਤੋਂ ਥ੍ਰੈਟ ਕਰਦੇ ਪਏ ਨੇ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਤੇਰੇ ਘਰ ਇਹ ਹੋਊਗਾ। ਬਾਈ ਜੀ, ਮੈਂ ਖੁੱਲਾ ਚੈਲੰਜ ਕਰਦਾ ਅੰਮ੍ਰਿਤਪਾਲ ਮਹਿਰੋਂ ਨੂੰ ਜਾਂ ਉਹਦੇ ਸਾਥੀਆਂ ਨੂੰ, ਜੇ ਕੱਲੇ ਨਾਲ ਕੱਲਾ ਆ ਕੇ ਜਿੱਥੇ ਮਰਜ਼ੀ ਭਿੜ ਜੇ, ਲੜਨ ਨੂੰ ਤਿਆਰ ਹੈ, ਲੜਨ ਨੂੰ ਖੜੇ। ਗੱਲਾਂ ਕਰਦੇ ਨੇ, ਡਰਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਡਰ ਕੇ ਬੰਦਾ ਪਿੱਛੇ ਹਟ ਜੇ। ਇਹ ਅੰਮ੍ਰਿਤਪਾਲ ਮਹਿਰੋਂ ਦਾ ਪੂਰਾ ਸਾਥ ਦੇ ਰਹੇ ਹੈ ਔਰ ਪੂਰਾ ਇਸ ਟਾਈਮ ਪੂਰਾ ਸਾਥ ਦੇ ਰੱਖਿਆ ਔਰ ਪੂਰਾ ਸਾਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਰੈਕੀਆਂ ਕਰਦੇ ਪਏ ਨੇ। ਅਸੀਂ ਪਰ ਪਿੱਛੇ ਹਟਣ ਵਾਲੇ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ। ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ, ਚਾਹੇ ਸਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ, ਅਸੀਂ ਨਾਲ ਖੜਾਂਗੇ ਉਸ ਪਰਿਵਾਰ ਦੇ। ਉਹਦੀ ਉਹਦੀ ਮਾਂ ਨੂੰ ਜਾ ਕੇ ਦਰਦ ਪੁੱਛੇ ਉਹਨਾਂ ਦਾ, ਉਹਨੂੰ ਪੁੱਛ ਕੇ ਦੇਖੋ। ਕਹਿੰਦੀ ਸਾਡੇ ਘਰੇ ਤਿੰਨ ਤੋਂ ਚਾਰ ਦਿਨ ਆਉਂਦਾ ਰਿਹਾ, ਲਗਾਤਾਰ ਆਉਂਦਾ ਰਿਹਾ, ਛੇ ਤਰੀਕ ਨੂੰ ਵੀ ਗਿਆ, ਸੱਤ ਨੂੰ ਵੀ ਗਿਆ, ਅੱਠ ਨੂੰ ਵੀ ਗਿਆ, ਔਰ ਬਾਣਾ ਪਾ ਕੇ ਨਹੀਂ ਗਿਆ, ਆਪਣੇ ਫਾਰਮਲ ਐਡਰੈਸ ਪਾ ਕੇ ਗਿਆ। ਉਹਦੀ ਮਾਤਾ ਨੇ ਪੁੱਛਿਆ, ਤੁਸੀਂ ਕੌਣ? ਕਹਿੰਦਾ ਮੈਂ ਅੰਮ੍ਰਿਤਪਾਲ ਮਹਿਰੋਂ ਹਾਂ। ਵੀ ਦੇਖੋ, ਜੇ ਤੂੰ ਬਾਣਾ ਪਾ ਕੇ ਏਦਾਂ ਦਾ ਜਾਣਾ, ਕਰਨਾ ਕੀ ਚਾਹੁੰਦਾ ਸੀ, ਸਾਬਤ ਕੀ ਕਰਨਾ ਚਾਹੁੰਦਾ ਕਿ ਤੂੰ ਉਹਨਾਂ ਦੇ ਘਰੇ ਲੁਕ ਛਿਪ ਕੇ ਜਾਂਦਾ ਸੀਗਾ? ਗੱਲਾਂ ਤੇ ਬਹੁਤ ਵੱਡੀ ਵੱਡੀਆਂ ਮਾਰਦਾ ਅੱਜ ਕਿ ਮੈਂ ਆਹ ਕਰ ਦੂੰ, ਉਹ ਕਰ ਦੂੰ, ਇਹਦੇ ਹੱਥ 'ਚ ਕੁਛ ਨਹੀਂ ਹੈ, ਸਿਰਫ ਬਾਣੇ ਨੂੰ ਬਦਨਾਮ ਕਰਤਾ ਇਹਨਾਂ ਨੇ। ਗੁਰੂ ਸਾਹਿਬਾਨ ਨੇ ਬਾਣਾ ਨਾ ਹਿਫਾਜ਼ਤ ਲਈ ਪਾਇਆ ਪਵਾਏ ਸੀਗੇ, ਇੱਕ ਪਹਿਚਾਣ ਬਣਾਈ ਸੀ ਸਿੰਘਾਂ ਦੀ ਬਈ ਇਹ ਜਿੱਥੇ ਵੀ ਜਾਣਗੇ ਇਹਦੀ ਪਹਿਚਾਣ ਹੋਈ, ਪਰ ਇਹਨਾਂ ਨੇ ਅੱਜ ਪੂਰੇ ਪਹਿਰਾਵੇ ਨੂੰ ਬਦਨਾਮ ਕਰਕੇ ਕਰਕੇ ਰੱਖ ਦਿੱਤਾ। ਬਾਕੀ ਦੋ ਗੱਲਾਂ ਮੇਰੇ ਕੁਲਦੀਪ ਭਾਈ ਸਾਹਿਬ ਅਟਵਾਲ ਦੇ ਵੀ।
ਮਾਨ ਜੀ, ਉਹਨਾਂ ਨੂੰ ਜਿਹੜਾ ਇਹਦੇ ਇਹਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ, ਕਿਉਂਕਿ ਇਹਨਾਂ ਦੀ ਰੈਕੀ ਵੀ ਹੋ ਰਹੀ ਆ। ਔਰ ਮੈਂ ਇਹੀ ਗੱਲ ਕਹਿਣਾ ਚਾਹੂੰਗਾ, ਇਸ ਤੋਂ ਇਲਾਵਾ ਅਗਰ ਜੇ ਉਹ ਯੋਧਾ ਸੀ ਤਾਂ ਉਹ ਉਸ ਕੰਚਨ ਕੁਮਾਰੀ ਦਾ ਫੋਨ ਨੂੰ ਕਿਉਂ ਨਾਲ ਲੈ ਕੇ ਗਿਆ? ਔਰ ਮੈਂ ਤੁਹਾਡੇ ਮੀਡੀਆ ਦੇ ਵਿੱਚ ਇਹ ਗੱਲ ਕਹਿਣਾ ਚਾਹੁੰਦਾ, ਇਹ ਜਿਹੜੀ ਹੈਗੀ ਆ ਕੰਚਨ ਕੁਮਾਰੀ ਔਰ ਇਹਨਾਂ ਦਾ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਇਹ ਜਿਹੀ ਉਹਨਾਂ ਦੀ ਕੋਈ ਸਬੂਤ ਸੀ ਜਿਹਦੇ ਕਰਕੇ ਉਹ ਫੋਨ ਨੂੰ ਨਾਲ ਲੈ ਕੇ ਗਿਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ, ਪੰਜਾਬ ਪੁਲਿਸ ਸਾਡੀ ਬਹੁਤ ਹੀ ਵਧੀਆ ਇਹਦੇ ਤੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਬਹੁਤ ਹੀ ਜ਼ਿਆਦਾ ਵੱਡੇ ਖੁਲਾਸੇ ਆਪ ਜੀ ਦੇ ਸਾਹਮਣੇ ਪੇਸ਼ ਹੋਣਗੇ। ਇੰਨਾ ਹੀ ਮੀਡੀਆ ਨੂੰ ਮੈਂ ਕਹਿੰਦਾ ਹੋਇਆ ਧੰਨਵਾਦ ਕਰਦਾ ਔਰ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਔਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਵੀ ਬੇਨਤੀ ਕਰਦਾ ਵੀ ਸਾਡੇ ਇੰਡੀਆ ਦਾ ਮਾਹੌਲ ਖਰਾਬ ਲਈ ਜਿਹੜਾ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਸਾਰੀਆਂ ਏਜੰਸੀਆਂ ਦੇ ਵੱਲ ਧਿਆਨ ਦੇਣ। ਧੰਨਵਾਦ ਜੀ।
ਮੇਰਾ ਇੱਕ ਸਵਾਲ ਹੈ ਸਿਮਰਨਜੀਤ ਸਿੰਘ,
ਹਾਂਜੀ ਹਾਂਜੀ।
ਜਿਹੜਾ ਸਰ ਇਹ ਕਮਲਜੀਤ ਕੌਰ, ਭਾਬੀ ਕਮਲਜੀਤ ਕੌਰ ਦੀ ਨਾਂ ਦੀ ਸੀਗੀ ਕੁੜੀ ਜਿਹਦਾ ਮਰਡਰ ਹੋਇਆ ਹੈ, ਕਿਆ ਅੰਮ੍ਰਿਤਪਾਲ ਨੇ ਕੋਈ ਸਾਜ਼ਿਸ਼ ਕੀਤੀ ਹੈ ਕਿ ਜਿਹੜੀ ਇਹ ਕੰਚਨ ਕੁਮਾਰੀ ਜਿਹੜੀ ਅਮ, ਹਿੰਦੂ ਨਾਮ ਦੀ ਕੁੜੀ ਸੀਗੀ, ਕਿਆ ਉਹਨਾਂ ਉਹਨਾਂ ਦੀ ਸਾਜ਼ਿਸ਼ ਕਰਕੇ ਉਹਨੂੰ ਕੋਈ ਹੋਰ ਖੁੰਦਕ ਸੀਗੀ ਜਾਂ ਕਿਆ ਸੀਗਾ?
ਦੇਖੋ ਜੀ, ਸਾਜ਼ਿਸ਼ ਦੀ ਗੱਲ ਕਰੀਏ ਦੋ ਹਜ਼ਾਰ ਵੀਹ ਤੋਂ ਉਹਨੂੰ ਪਹਿਲਾਂ ਭੈਣ ਕਹਿੰਦਾ ਸੀਗਾ ਇਹ। ਜਦੋਂ ਭੈਣ ਕਹਿਣ ਤੋਂ ਬਾਅਦ ਇਹ ਆਪਣੀ ਦੂਜੀ ਐਡਰੈਸ ਤੇ ਜਾਣਾ ਸ਼ੁਰੂ ਕਰਤਾ ਇਹਨੇ। ਦੇਖੋ, ਕੰਚਨ ਕੁਮਾਰੀ ਨੂੰ ਇਹਦਾ ਸਭ ਕੁਝ ਪਤਾ ਲੱਗ ਗਿਆ ਸੀਗਾ ਵੀ ਇਹ ਕਰਨਾ ਕੀ ਚਾਹੁੰਦਾ, ਔਰ ਉਹਦੇ ਸਾਰੇ ਸਬੂਤ ਉਹਦੇ ਕੋਲ ਸੀਗੇ, ਉਹਦੇ ਹੋਰ ਵੀ ਐਵੀਡੈਂਸ ਬਹੁਤ ਸੀ, ਜਿਹਦੇ ਕਰਕੇ ਉਹਨੂੰ ਕੰਚਨ ਕੁਮਾਰੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਕਿਉਂਕਿ ਉਹ ਮੀਡੀਆ ਦੇ ਸਾਹਮਣੇ ਲੈ ਕੇ ਆਉਣਾ ਚਾਹੁੰਦੀ ਸੀਗੀ। ਉਹਦੇ ਪਰਿਵਾਰ ਨਾਲ ਅਸੀਂ ਮੁਲਾਕਾਤ ਜਦੋਂ ਕੀਤੀ, ਉਹਦੇ ਕਹਿੰਦੇ ਕਿ ਇਹਦੇ ਕੋਲ ਬਹੁਤ ਸਾਰੇ ਪ੍ਰੂਫ ਸੀਗੇ। ਫਿਰ ਅੰਮ੍ਰਿਤਪਾਲ ਮਹਿਰ ਨੇ ਸਬੂਤ ਸਾਰੇ ਮਿਟਾਏ, ਉਹਦੇ ਫੋਨ ਚੋਂ ਡਿਲੀਟ ਕੀਤੇ ਆ ਕੁਝ, ਜਿਹੜੇ ਉਹਨੇ ਵੀਡੀਓ ਉਹਦੀ ਵੀਡੀਓ ਵੀ ਵਾਇਰਲ ਕੀਤੀ ਅੰਮ੍ਰਿਤਪਾਲ ਮਹਿਰ ਨੇ। ਕਿੱਡਾ ਕੁ ਸੂ- ਸੂਰਬੀਰ ਸੀਗਾ ਇਹ, ਯੋਧਾ ਸੀਗਾ, ਜਿਹੜੇ ਉਹਦੇ ਗ- ਸਾਰੀਆਂ ਵੀਡੀਓ ਲੀਕ ਕਰਤੀਆਂ ਉਹਨੇ। ਮਤਲਬ ਉਹਨੂੰ ਕੁਝ ਪਤਾ ਸੀ ਕਿ ਇਸ ਕਰਕੇ ਇਹਨਾਂ ਦੀ ਗਲਾ ਦਬਾ ਕੇ ਮੌਤ ਕਰ ਦਿੱਤੀ ਗਈ।
ਦੋ ਦਿਨ ਪਹਿਲਾਂ ਇੱਕ ਹੋਰ ਪ੍ਰੈਸ ਕਾਨਫਰੰਸ ਹੋਈ ਹੈ, ਜਿਹਦੇ ਵਿੱਚ ਕਈ ਸਿੱਖ ਫੈਮਲੀਜ਼ ਹੈ ਜਿਹੜੇ ਆਪਣੇ ਕੀ ਕਹਿੰਦੇ ਨਿਹੰਗਾਂ ਚ ਵਿੱਚੋਂ ਹੈ, ਜਿਹੜਾ ਉਹਦਾ ਸਾਥ ਦੇ ਰਹੇ ਹੈ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਕਿੱਦਾਂ ਦਾ ਸਾਥ ਦੇ ਰਹੇ, ਕੀ ਕਰਨਾ ਕੀ ਚਾਹੁੰਦੇ ਹੋ?
ਦੇਖੋ, ਨਿਹੰਗ ਸਿੰਘਾਂ ਦੀ ਮੈਂ ਗੱਲ ਕਰਦਾ ਜੀ, ਦੇਖੋ ਸਾਰੇ ਕੋਈ ਮਾੜਾ ਨਹੀਂ ਹੁੰਦਾ, ਚੰਗੇ ਵੀ ਬਹੁਤ ਨੇ, ਮਾੜੇ ਵੀ ਬਹੁਤ ਨੇ। ਦੇਖੋ, ਗੱਲ ਉਹਨਾਂ ਨੂੰ ਥੋੜੀ ਜਿਹੀ ਦੋਨਾਂ ਪਾਸੇ ਦਾ ਪੱਖ ਲੈ ਕੇ ਗੱਲ ਕਰਨੀ ਚਾਹੀਦੀ ਹੈ, ਰੱਬ ਲੱਗਦੀ ਗੱਲ ਕਰਨੀ ਚਾਹੀਦੀ ਹੈ। ਜੋ ਉਹਨਾਂ ਨੇ ਸਿਰਫ ਇੱਕੋ ਟਾਰਗੇਟ ਹੈ ਕਿ ਸਾਡਾ ਯੋਧਾ ਸੀਗਾ ਜਿਹੜਾ ਇਹਨੇ ਕਤਲ ਕੀਤਾ। ਯੋਧਾ ਕਾਹਦਾ ਸੀਗਾ, ਕਿਹੜਾ ਕਾਹਦਾ ਸੂਰਬੀਰ ਸੀਗਾ ਉਹ? ਸਾਡੇ ਯੋਧੇ ਤਾਂ ਸ਼ਹੀਦ ਊਧਮ ਸਿੰਘ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਹੋਏ ਨੇ ਤੇ ਉਹਨਾਂ ਦੇ ਪੋਸਟਰ ਲੱਗਣੇ ਚਾਹੀਦੇ, ਇਹਨੂੰ ਸੂਰਬੀਰ ਬਣਾਤਾ। ਉਹ ਇੱਥੋਂ ਬੰਦਾ ਅੱਜ ਭੱਜ ਚੁੱਕਿਆ, ਅੰਮ੍ਰਿਤਪਾਲ ਮਹਿਰੋਂ ਭੱਜ ਚੁੱਕਿਆ।
ਅੱਜ ਤੁਸੀਂ ਕੈਨੇਡਾ 'ਚ ਦੇਖੋ ਜਾਂ ਇੱਧਰ ਉੱਧਰ ਦੇਖੋ, ਸਿੱਖ ਫੈਮਿਲੀ ਦੀ ਕਈ ਕੁੜੀਆਂ ਹੈ ਜਿਹੜੀ ਕਿ ਅਸ਼ਲੀਲ ਫੋਟੋਆਂ ਹੋਰ ਵੀ ਪਾਉਂਦੀਆਂ, ਬਹੁਤ ਸਾਰੇ ਹੈ ਜਿਹੜੇ ਕੰਟੈਂਟਸ ਦੇਖੇ ਨਹੀਂ ਜਾਂਦੇ, ਲੇਕਿਨ ਕਿਆ ਉਹਨਾਂ ਦੇ ਬਾਰੇ 'ਚ ਵੀ ਉਹ ਇੱਦਾਂ ਹੀ ਕਰੇਗਾ? ਉਹਦਾ ਉਹਦੀ ਰਾਏ ਇੱਦਾਂ ਦੀ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਕਾਨੂੰਨ ਦੀ ਉਲੰਘ
ਜਾਂ ਹਿੰਦੂ ਦੀ ਕੁੜੀ ਹੀ ਇੱਕ ਟਾਰਗੇਟ ਤੇ ਸੀਗੀ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਿਰਫ ਇਹ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ, ਹਿੰਦੂ ਪਰਿਵਾਰਾਂ ਨੂੰ ਇਹ ਆਪਣਾ ਚਲੋ ਧਾਰਮਿਕ ਮੁੱਦਾ ਆਪਾਂ ਨਹੀਂ ਕਹਿ ਸਕਦੇ, ਇਹ ਸਿਰਫ ਜੋ ਉਹਨਾਂ ਨੂੰ ਕਹਿੰਦੇ ਨੂੰ ਟਾਰਗੇਟ ਕਰਦੇ, ਜਿਹੜੇ ਗਰੀਬ ਪਰਿਵਾਰਾਂ ਨੂੰ ਟਾਰਗੇਟ ਕਰਦੇ ਨੇ ਜਾਂ ਪਰਦੇਸੀ ਬੰਦੇ ਨੂੰ ਟਾਰਗੇਟ ਕਰਦੇ ਨੇ। ਦੂਜੀ ਗੱਲ ਇਹ 'ਚ ਇਹ ਵੀ ਇਹ ਕਾਨੂੰਨ ਦੀ ਉਲੰਘਣਾ ਕਰਦੇ ਨੇ। ਸਾਡੇ ਸਾਈਬਰ ਕ੍ਰਾਈਮ ਬੈਠੀ ਹੈ, ਲੋਕਲ ਪੁਲਿਸ ਬੈਠੀ ਹੈ, ਆਈ ਵੀ ਬੈਠੀ ਹੈ, ਰੌ ਬੈਠੀ ਹੈ, ਪਰ ਉਹਨਾਂ ਕੋਲ ਕੰਪਲੇਂਟ ਕੀਤੀ ਇਹਨੇ? ਕਦੇ ਕੋਈ ਕੰਪਲੇਂਟ ਨਹੀਂ ਕੀਤੀ, ਨਾ ਇਹਨੇ ਕਦੇ ਕੋਈ ਅੰਮ੍ਰਿਤਪਾਲ ਮਹਿਰੋਂ ਨੇ ਉਸ ਕੁੜੀ ਨੂੰ ਖਰਚਾ ਦਿੱਤਾ। ਕਦੇ ਕਹਿੰਦਾ ਢਾਈ ਲੱਖ ਦਿੱਤਾ, ਕਦੇ ਕਹਿੰਦਾ ਪੰਜਾਹ, ਇਹਨੇ ਕੋਈ ਖਰਚਾ ਨਹੀਂ ਦਿੱਤਾ, ਉਲਟਾ ਕੁੜੀ ਤੋਂ ਖਰਚਾ ਲੱਤਾ ਹੀ ਹੋਣਾ ਇਹਨਾਂ ਨੇ।
ਹਮ, ਕਈਆਂ ਨੇ ਕਿਹਾ ਕਿ ਇਹਨੂੰ ਡੇਢ ਲੱਖ ਰੁਪਏ ਦੇ ਕੇ ਆਏ ਸੀਗੇ, ਸਮਝਾ ਕੇ ਆਏ ਸੀਗੇ, ਪਰ ਉਹਨੂੰ ਕਿਆ ਤੁਸੀਂ ਸਮਝਦੇ ਹੋ ਕਿ ਉਹ ਡੇਢ ਲੱਖ ਰੁਪਏ ਦੇ ਸਕਦਾ ਜਿਹੜਾ ਕਿ ਅ, ਖੁਦ ਅ, ਉਹਨੂੰ ਫਿਰੌਤੀ ਮੰਗਦਾ ਹੁੰਦਾ ਸੀ?
ਦੇਖੋ, ਇਹ ਕਿੱਥੋਂ ਦੇ ਦੂਗਾ ਜੀ? ਕਿਹੜਾ ਕੋਈ ਫੈਕਟਰੀ ਲੱਗੀ, ਚੱਪਲ ਦੀ ਫੈਕਟਰੀ ਜਾਂ ਕੱਪੜੇ ਦੀ ਫੈਕਟਰੀ, ਇਦਾਂ ਦਾ ਕੁਝ ਨਹੀਂ ਹੈ। ਇਹ ਸਿਰਫ ਹਵਾ 'ਚ ਤੀਰ ਮਾਰਦਾ ਸੀਗਾ। ਇਹ ਆਪ ਦਾ ਗੁਜ਼ਾਰਾ ਤਾਂ ਮਸੀਂ ਚੱਲਦਾ ਹੋਣਾ, ਇਹਨੇ ਗੁਰਦੁਆਰੇ ਤੇ ਕਬਜ਼ਾ ਕਰ ਲਿਆ ਸੀਗਾ। ਰਹੀ ਗੱਲ ਨਾਲਾਗੜ੍ਹ ਤੋਂ ਬੰਦੀ ਗੁਰਦੁਆਰੇ ਕਬਜ਼ਾ, ਉੱਥੇ ਛਿੱਤਰ ਮਾਰ ਕੇ ਭਜਾਇਆ ਸੀਗਾ। ਤੇ ਦੂਜਾ ਇੱਕ ਗੱਲ ਕਰੀਏ, ਅੰਮ੍ਰਿਤਸਰ ਖੁਰਦ ਡਿਸਟ੍ਰਿਕਟ ਸਿਰਸਾ ਹਰਿਆਣਾ, ਉੱਥੇ ਇਹਨੂੰ ਗੁਰਦੁਆਰੇ ਦੀ ਹੈਲਪ ਮੰਗੀ ਤੇ ਉੱਥੇ ਤਾਂ ਪਹੁੰਚਿਆ ਨਹੀਂ ਇਹ। ਉੱਥੇ ਪਹੁੰਚ ਜਾਂਦਾ, ਉੱਥੋਂ ਤਾਂ ਲੱਖ ਰੁਪਏ ਸਪੈਸ਼ਲ ਮੰਗਦੇ, ਕਹਿੰਦਾ ਲੱਖ ਰੁਪਏ ਦਿੱਤਾ ਜਾਵੇ ਮੈਨੂੰ ਤੇ ਮੈਂ ਤਾਂ ਆਵਾਂਗਾ। ਉਸ ਤੋਂ ਬਾਅਦ ਉਹਨਾਂ ਦਾ ਬੰਦੇ ਦਾ ਫੋਨ ਚੱਕਣਾ ਬੰਦ ਕਰਤਾ ਸੀ ਇਹਨੇ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਉਹਨੂੰ ਬਾਹਰ ਤੇ ਛੇਤੀ ਤੋਂ ਛੇਤੀ ਲਿਆ ਕੇ ਉਹਨੂੰ ਸਜ਼ਾ ਦਿੱਤੀ ਜਾਏ ਜਾਂ ਕਾਨੂੰਨੀ ਕੋਈ ਕਾਰਵਾਈ ਕੀਤੀ ਜਾਏ? ਜੀ।
ਦੇਖੋ, ਇਹਨੂੰ ਬਾਹਰ ਤੋਂ ਡਿਪੋਰਟ ਕੀਤਾ ਜਾਵੇ, ਜਿਹੜੀ ਵੀ ਕੰਟਰੀ ਹੋਵੇ, ਤੇ ਡਿਪੋਰਟ ਕਰਕੇ ਇਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ ਜਾਵੇ। ਉਹਨੂੰ ਫਿਰ ਪਤਾ ਲੱਗੂਗਾ ਵੀ ਸਜ਼ਾ ਕੀ ਹੁੰਦੀ ਹੈ, ਜੇਲ੍ਹ ਕੀ ਹੁੰਦੀ ਹੈ। ਇਸ ਟਾਈਮ ਤਾਂ ਆਜ਼ਾਦ ਘੁੰਮ ਰਿਹਾ ਹੋਊਗਾ ਜਿੱਥੇ ਵੀ। ਜਿਹੜੇ ਪਰਿਵਾਰ ਦਾ ਦੁੱਖ ਸੁਣ ਕੇ ਦੇਖੋ, ਉਹਦੀ ਮਾਂ ਦਾ ਦੁੱਖ ਸੁਣ ਕੇ ਦੇਖੋ ਵੀ ਉਹਦੇ ਨਾਲ ਕੀ ਬੀਤੀ। ਉਹ ਕੁੜੀ ਪੰਜ ਘਰ ਚਲਾਉਂਦੀ ਸੀ, ਇਹਨੂੰ ਸ਼ਰਮ ਨਹੀਂ, ਇੱਕ ਕੁੜੀ ਤੇ ਔਰਤ ਦੇ ਹੱਥ ਚੱਕਦਾ ਸੀਗਾ। ਇਹ ਸਭ ਤੋਂ ਗਲਤ ਕੀਤਾ ਨਾ, ਕਾਨੂੰਨ ਦੀ ਉਲੰਘਣਾ ਕਿ ਜਿੱਥੇ ਮਰਜ਼ੀ ਭੱਜ ਲੇ, ਸਾਡਾ ਕਾਨੂੰਨ ਭਾਰਤ ਦਾ ਇਹਨੂੰ ਜ਼ਰੂਰ ਡਿਪੋਰਟ ਕਰਾ ਕੇ ਲੈ ਕੇ ਆਊਗਾ। ਮੈਂ ਮੀਡੀਆ ਨੂੰ ਇਹੀ ਕਹਿਣਾ ਚਾਹੁੰਦਾ। ਧੰਨਵਾਦ ਜੀ। ਰੋਕੀ ਧਮਕੀਆਂ ਦੀ ਪਿਛਲੇ ਚਾਰ ਦਿਨ ਧਮਕੀਆਂ ਦੇ ਰਹੇ ਨੇ, ਚਾਰ ਦਿਨ ਤੋਂ ਧਮਕੀਆਂ ਦੇਣ ਲਗਾਤਾਰ ਜੀ।
ਧਮਕੀ ਦੇ ਰਹੇ ਹੈ ਸ਼ਨਾਜ਼, ਕਿੰਨਾ ਟਾਈਮ ਹੋ ਕਿੰਨਾ? ਤੁਹਾਡੇ ਕੋਲ ਕੋਈ ਸਬੂਤ?
ਬਹੁਤ ਪ੍ਰੂਫ ਨੇ, ਤੁਹਾਨੂੰ ਮੈਂ ਸੈਂਡ ਕਰ ਦਿੰਦਾ ਜੋ ਵੀ। ਬਾਕੀ ਭਾਈ ਸਾਹਿਬ ਦੋ ਗੱਲਾਂ ਬੋਲਣਗੇ ਬੋਲਣਗੇ।
ਇੱਕ ਹੁਣ ਵੀ ਕਾਲ ਆ ਰਹੀ,
ਤੜਕੇ ਉਹਨਾਂ ਦੇ ਲੱਗ ਨਹੀਂ ਰਹੇ।
ਇੱਕ ਕਾਲ ਹੁਣ ਵੀ ਕਾਲ ਆ ਰਹੀ ਵਿੱਚ।
ਚੱਕ ਲਓ, ਮਾਈਕ, ਮਾਈਕ ਲੈ ਲਓ।
ਚੱਕ ਲਓ, ਚੱਕ ਲਓ, ਮਾਈਕ ਤੇ ਲਿਆ।
ਮਾਈਕ ਅੱਗੇ ਕਰੋ ਭਾਜੀ।
ਹੈਲੋ, ਹਾਂਜੀ, ਕਿਹਨੂੰ? ਹਾਂਜੀ ਦਿੱਤਾ ਸੀ, ਮੈਂ ਥੋੜੀ ਦਿੱਤਾ ਸੀ ਉਹਨੇ ਮੀਡੀਆ ਤੋਂ ਲੈ, ਦੱਸੋ ਕੀ ਹੋਇਆ?
ਮਾਈਕ ਅੱਗੇ ਕਰੋ, ਮਾਈਕ ਅੱਗੇ ਕਰੋ, ਮਾਈਕ ਵਿੱਚ ਵਾਲਾ, ਵਿੱਚ ਵਾਲਾ ਅੱਗੇ ਕਰੋ।
ਹਾਂ, ਅੰਮ੍ਰਿਤਪਾਲ ਮਹਿਰੋਂ ਦੇ ਬੋਲੇ ਸੀ। ਹਾਂਜੀ, ਦੱਸੋ। ਉਹਨੇ ਗਲਤ ਕੀਤਾ, ਕਾਨੂੰਨ ਦੀ ਉਲੰਘਣਾ ਕੀਤੀ ਉਹਨਾਂ ਨੇ, ਕਾਨੂੰਨ ਦੀ ਉਲੰਘਣਾ ਕੀਤੀ ਸੀ ਉਹਨਾਂ ਨੇ, ਕਾਨੂੰਨ ਦੀ ਉਲੰਘਣਾ ਕੀਤੀ ਉਹਨਾਂ ਨੇ। ਤੁਸੀਂ ਕੌਣ ਹੋ ਕਹਿਣ ਵਾਲੇ? ਕਾਨੂੰਨ ਦੀ ਉਲੰਘਣਾ ਕਿਉਂ ਕੀਤੀ?
ਚੁੱਪ ਕਰਾਓ ਪਿੱਛੋਂ ਯਾਰ।
ਹਾਂਜੀ, ਤੁਸੀਂ ਕੌਣ ਹੋ ਕਹਿਣ ਵਾਲੇ? ਕਾਨੂੰਨ ਦੀ ਉਲੰਘਣਾ ਕਰਦੇ ਹੋ ਤਾਂ ਸ਼ਰਮ ਨਹੀਂ ਆਉਂਦੀ ਉਹਨਾਂ ਨੇ ਇੱਕ ਕੁੜੀ ਤੇ ਵਾਰ ਕੀਤਾ? ਤੇ ਮੀਡੀਆ ਦੇ ਮੀਡੀਆ ਸਾਹਮਣੇ ਆ, ਤੁਸੀਂ ਵੀ ਆ ਜਾਓ ਨਾ, ਤੁਸੀਂ ਜਿੱਥੇ ਆਣਾ ਤੁਸੀਂ ਆ ਜਾਓ। ਚੰਡੀਗੜ੍ਹ ਬੈਠੇ ਆ ਜਾਓ, ਚੰਡੀਗੜ੍ਹ ਬੈਠੇ ਆ ਜਾਓ। ਦੇ ਦੇਣਾ ਹੁਣੇ ਲੋਕੇਸ਼ਨ ਭੇਜ ਦੇਣਾ, ਤੁਸੀਂ ਆ ਜਾਓ, ਭੇਜ ਦੇਣਾ। ਦੇਖੋ ਜੀ, ਤੂੰ ਆ ਜਾਓ, ਲੋਕੇਸ਼ਨ ਭੇਜਦਾ ਰਿਹਾ ਤੁਹਾਨੂੰ ਮੈਂ। ਆਓ, ਤੂੰ ਆ ਜਾਓ, ਉੱਥੇ ਹੀ ਖੜਾ ਮੈਂ, ਆ ਜਾਓ। ਮੈਂ ਪਿਓ ਦਾ ਨਹੀਂ ਹੋਊਂਗਾ ਜੇ ਨਾ ਲੋਕੇਸ਼ਨ ਭੇਜਾਂ। ਲੋਕੇਸ਼ਨ ਹੀ ਭੇਜਦਾ ਮੀਡੀਆ ਸਾਹਮਣੇ, ਲੋਕੇਸ਼ਨ ਵੀ ਭੇਜ ਦੇਣਾ ਇਹਨਾਂ ਨੂੰ ਮੈਂ। ਕੋਈ ਨਹੀਂ, ਤੇਰੀ ਵੀ ਖੜਾਵਾਂਗੇ, ਜਿਹਦੇ ਤੂੰ ਖੜਾਵੇਂਗਾ ਤੁਹਾਡੀ ਵੀ ਖ- ਖਿਲਾਰੇਗੀ, ਠੀਕ ਹੈ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਜਿਹੜੇ ਅੰਮ੍ਰਿਤਪਾਲ ਦੇ ਮਹਿਰੋਂ ਦੇ ਹੱਕ 'ਚ ਬੋਲ ਬਿਆਨ ਕਰਦੇ ਹੋ ਨਾ ਤੁਸੀਂ, ਕਿਆ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਹਾਡੇ ਪਹਿਲਾਂ ਆਪਦੀ ਨਚਾ ਕੇ ਆਓ ਨਾ, ਫਿਰ ਨਚਾ। ਪਹਿਲਾਂ ਆਪਦੀ ਕੁੜੀ ਨੂੰ ਨਚਾ ਕੇ ਆਓ, ਫਿਰ ਨਚਾਵਾਂਗੇ ਆਪਾਂ ਨੂੰ। ਪਹਿਲਾਂ ਆਪਦੀ ਨਚਾ ਕੇ ਆ ਜਾਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਂਗੇ ਇਨਸਾਫ ਦਵਾ ਕੇ ਛੱਡਾਂਗੇ। ਅੰਮ੍ਰਿਤਪਾਲ ਮਹਿਰੋਂ ਜੇਲ੍ਹ 'ਚ ਜਾਊਗਾ, ਜਿੱਥੇ ਵੀ ਭੱਜ ਲਵੇ, ਜਿੱਥੇ ਮਰਜ਼ੀ ਅੰਡਰਗਰਾਉਂਡ ਜੇਲ੍ਹ 'ਚ ਸੁੱਟਾਂਗੇ ਉਹਨੂੰ, ਡਿਬਰੂਗੜ੍ਹ ਭੇਜਾਂਗੇ, ਐਨ ਐਸ ਏ ਲਵਾਵਾਂਗੇ। ਨੰਬਰ ਨੰਬਰ ਹੈਗਾ ਨਾ ਮੇਰਾ ਆਹੀ ਬਾਹਠ ਅੱਠ ਸੌ ਇਕਤਾਲੀ ਸੈਂਤੀ ਨੌ ਸੌ ਬਿਆਸੀ। ਫਿਰ ਆਪਣੇ ਜੀਜੇ ਦਾ ਨੰਬਰ ਕਹਿ ਦਿਓ, ਜੀਜਾ ਵਿਹਲਾ ਹੀ ਹੈ, ਠੀਕ ਹੈ? ਚਲੋ ਠੀਕ ਹੈ, ਓਕੇ, ਠੀਕ ਹੈ, ਧੰਨਵਾਦ। ਠੀਕ ਹੈ ਜੀ, ਇਹ ਦੇਖ ਲਓ, ਥ੍ਰੈਟ ਕਰਦੇ ਆ, ਇਹ ਦੇਖ ਲਓ, ਸ਼ਰੇਆਮ ਤੁਸੀਂ ਦੇਖ ਸਕਦੇ ਹੋ, ਠੀਕ ਹੈ?
ਇੱਧਰ ਲਿਆਓ ਯਾਰ।
ਬਸ ਬਹੁਤ ਹੋ ਗਿਆ, ਪਤਾ ਨਹੀਂ ਕੀ ਹੈ, ਲੰਬਾ ਹੋ ਜਾਏਗਾ ਨਾ ਫਿਰ ਬਹੁਤ।
ਮੈਂ ਨਾ ਜੀ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿ ਦੇਣਾ ਚਾਹੁੰਦਾ।
ਬਹੁਤ ਵਧੀਆ ਜੀ, ਬਸ।
ਬਹੁਤ ਹੈ, ਬਹੁਤ ਹੈ, thank you ਬਹੁਤ।
ਹਾਂ, ਬਹੁਤ ਵਧੀਆ ਹੋ ਗਿਆ, ਬਸ। ਇਸੇ।